ਸੁਖਵਿੰਦਰ ਮੋਮਨ, ਚੇਅਰਮੈਨ, ਜੈ ਵਾਲਮੀਕ ਮਜ਼੍ਹਬੀ ਸਿੱਖ ਸੰਸਥਾ ਰਜਿਸਟਰ ਪੰਜਾਬ। ਤੁਹਾਡੇ ਮਾਧਿਅਮ ਤੋਂ ਸਰਕਾਰ ਪ੍ਰਸ਼ਾਸਨ ਅੱਗੇ ਇਹ ਮੰਗ ਰੱਖਣੀ ਚਾਹੁੰਦਾ ਹਾਂ ਕਿ ਸਾਡਾ ਪਿੰਡ ਫੁਲੜੀਵਾਲ, ਜਿੱਥੇ ਕਰੋੜਾਂ ਦੇ ਹਿਸਾਬ ਦੇ ਨਾਲ ਜ਼ਮੀਨਾਂ ਦੀ ਕੀਮਤ ਆ ਤੇ ਲੱਖਾਂ ਦੇ ਹਿਸਾਬ ਨਾਲ ਦੂਜੇ ਪਿੰਡਾਂ, ਸ਼ਹਿਰਾਂ, ਜ਼ਿਲ੍ਹਿਆਂ ਤੋਂ ਲੋਕੀ ਆ ਕੇ ਵਸਨੀਕ ਜਿਹੜੇ ਵਸੇ ਨੇ, ਪਰ ਫੁਲੜੀਵਾਲ ਦੇ ਵਿੱਚ ਆ ਕੇ ਲੋਕੀ ਵਸਨੀਕ ਘੱਟ ਬਣੇ ਨੇ ਤੇ ਕਾਰੋਬਾਰੀ ਜ਼ਿਆਦਾ ਬਣ ਗਏ ਨੇ। ਉਹ ਕਾਰੋਬਾਰੀ ਸਾਡੇ ਪਿੰਡ ਦੇ ਹੋਣ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜੇ ਕਾਰੋਬਾਰੀ ਬਾਹਰੋਂ ਆਣ ਕੇ, ਦੂਜੇ ਜ਼ਿਲ੍ਹਿਆਂ ਤੋਂ ਆ ਕੇ, ਦੂਜੇ ਪਿੰਡਾਂ ਤੋਂ ਆ ਕੇ, ਦੂਜੇ ਸ਼ਹਿਰਾਂ ਤੋਂ ਆ ਕੇ ਸਾਡੇ ਪਿੰਡ ਫੁਲੜੀਵਾਲ ਦਾ ਜੇ ਮਾਹੌਲ ਖਰਾਬ ਕਰਨਗੇ ਤੇ ਮਤਲਬ ਅਸੀਂ ਉਹਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਜਿਸ ਸੰਬੰਧ ਦੇ ਵਿੱਚ ਅਸੀਂ ਅੱਜ ਤੁਹਾਡੇ ਦੁਆਰਾ ਇੱਕ ਪ੍ਰੈਸ ਕਾਨਫਰੰਸ ਰੱਖੀ ਆ। ਪਿਛਲੀ ਤਰੀਕ, ਯਾਨੀ ਕਿ ਅੱਜ ਤੋਂ ਯਾਨੀ ਕਿ 15 ਤਰੀਕ ਦੀ ਗੱਲ ਆ, 15 ਤਰੀਕ ਤੇ ਪਿੰਡ ਦੇ ਵਿੱਚ ਆਪਣੇ, ਸੌਰੀ, ਮਾਫ ਕਰਨਾ, ਜਲੰਧਰ ਜ਼ਿਲ੍ਹੇ ਦੇ ਵਿੱਚ ਇੱਕ ਅਫਵਾਹ ਫੈਲੀ ਸੀ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਬਲਾਸਟ ਹੋਣ ਦੇ ਚਾਂਸ ਆ, ਜਿਹਦੇ ਨਾਲ ਪੂਰਾ ਜਲੰਧਰ ਜਿਹੜਾ ਕਿ ਹਿਲਾ ਕੇ ਹਿੱਲ ਗਿਆ ਸੀਗਾ, ਉਥਲ-ਪੁਥਲ ਹੋ ਗਿਆ ਸੀਗਾ ਤੇ ਲੋਕੀ ਬਹੁਤ ਬੱਚੇ ਜਿਨ੍ਹਾਂ ਦੇ ਸਕੂਲਾਂ ਦੇ ਵਿੱਚ ਪੜ੍ਹਦੇ ਸੀ, ਉਹ ਘਬਰਾ ਗਏ ਸੀ। ਉਸ ਨੂੰ ਲੈ ਕੇ ਸ਼ਹਿਰ ਦੇ ਵਿੱਚ ਤਾਂ ਜਿਹੜੀ ਉਥੱਲੀ ਮਚੀ ਹੋਈ ਸੀਗੀ, ਉਹਦੇ ਨਾਲ ਦੀ ਨਾਲ ਸਾਡੇ 66 ਫੁੱਟ ਰੋਡ ਤੇ ਬਹੁਤ ਹੀ ਸ਼ਾਤਰ ਤੇ ਤੇਜ਼ ਤਰਾਰ ਵਿਅਕਤੀ, ਜਿਹੜੇ ਕਿ ਅਨੰਤਾ ਪ੍ਰਾਪਰਟੀ ਡੀਲਰ ਵਾਲੇ ਨੇ, ਉਹਨਾਂ ਨੇ ਸਾਡੀ 66 ਫੁੱਟ ਰੋਡ ਤੇ ਜਾਮ ਲਾ ਕੇ ਸਾਡੇ ਜਿੱਥੇ ਪਿੰਡ ਫੁਲੜੀਵਾਲ ਨੂੰ ਮਤਲਬ ਕਿ ਟਾਰਗੇਟ ਕੀਤਾ, ਸਾਡੇ ਪਿੰਡ ਫੁਲੜੀਵਾਲ ਦਾ ਮਾਹੌਲ ਖਰਾਬ ਕੀਤਾ। ਸਾਡੀ 66 ਫੁੱਟ ਰੋਡ ਜਿਹੜੀ ਇਹ ਪ੍ਰਾਈਮ ਲੋਕੇਸ਼ਨ ਆ। ਮੈਂ ਪਿੰਡ ਫੁਲੜੀਵਾਲ ਦੀ ਜਿਹੜੀ 66 ਫੁੱਟ ਰੋਡ ਆ, ਇਹਨੂੰ ਆਪਾਂ ਇਕੱਲੇ ਫੁਲੜੀਵਾਲ ਦੀ ਰੋਡ ਨਹੀਂ ਕਹਿ ਸਕਦੇ, ਜੇ ਜਲੰਧਰ ਦੀ ਰੋਡ ਨਹੀਂ ਕਹਿ ਸਕਦੇ, ਇਹ ਆਲ ਓਵਰ ਪੂਰੇ ਇੰਡੀਆ ਦੇ ਵਿੱਚ ਇਹ ਰੋਡ ਮੰਨੀ ਪਰਮੰਨੀ ਆ ਕਿ 66 ਫੁੱਟ ਰੋਡ ਫੁਲੜੀਵਾਲ ਵੇ ਦੀ ਨਿਕਲਦੀ ਆ। ਬਹੁਤ ਵੱਡੇ ਵੱਡੇ ਰੋਜ਼ਗਾਰ ਇੱਥੇ ਖੁੱਲ੍ਹੇ ਨੇ ਤੇ ਕਾਫੀ ਗਰੀਬਾਂ ਨੂੰ ਤੇ ਜਿਹੜੇ ਪਛੜੇ ਲਤਾੜੇ ਆ, ਉਹਨਾਂ ਨੂੰ ਕਾਰੋਬਾਰ ਮਿਲਿਆ ਆ। ਪਰ ਇਹ ਜਿਹੜੇ ਲੋਕ ਸ਼ਰਾਰਤੀ ਆ, ਇਹ ਕਦੇ ਨਾ ਕਦੀ, ਕਦੇ ਨਾ ਕਦੇ ਇਕੱਠੇ ਹੋ ਕੇ ਧਰਨਾ ਲਾ ਕੇ ਸਾਡੇ ਇਲਾਕੇ ਦਾ ਤੇ ਸਾਡੇ ਪਿੰਡ ਦੀ ਜਿਹੜੀ ਸ਼ਾਂਤੀ ਭੰਗ ਕਰਦੇ ਨੇ। ਮੈਂ ਤੁਹਾਡੇ ਮਾਧਿਅਮ ਤੋਂ ਤੇ ਆਪਣੀ ਜੈ ਵਾਲਮੀਕ ਮਜ਼੍ਹਬੀ ਸਿੱਖ ਸੰਸਥਾ ਰਜਿਸਟਰ ਪੰਜਾਬ ਤੋਂ, ਇਹਦੇ ਮਾਧਿਅਮ ਤੋਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਸਰਕਾਰ ਨੂੰ, ਕਿਉਂਕਿ ਇਹਨਾਂ ਨੇ ਪੰਜਾਬ ਸਰਕਾਰ, ਦੇਖੋ, ਅਸੀਂ ਭਾਵੇਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਹੋਈਏ, ਪਰ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੋਵੇ, ਉਹ ਸਾਡੇ ਸਤਿਕਾਰਯੋਗ ਆ। ਮੈਂ ਚਾਹੇ ਕਿਸੇ ਵੀ ਪਾਰਟੀ ਨੂੰ ਸੰਬੰਧ ਰੱਖਦਾ ਹੋਵਾਂ, ਪਰ ਜਿਹੜੀ ਪਾਰਟੀ ਜਾਂ ਸਰਕਾਰ ਸੱਤਾ ਦੇ ਵਿੱਚ ਹੋਵੇ, ਸਾਡਾ ਅਖਤਿਆਰ ਨਹੀਂ, ਸਾਡਾ ਹੱਕ ਨਹੀਂ ਕਿ ਅਸੀਂ ਮਤਲਬ ਕਿ ਬਿਨ ਵਜ੍ਹਾ ਸਰਕਾਰ ਤੇ ਤੇ ਬਿਨ ਵਜ੍ਹਾ ਪ੍ਰਸ਼ਾਸਨ ਦੇ ਖਿਲਾਫ ਜਿਹੜੀ ਆ ਉਹ ਨਾਅਰੇਬਾਜ਼ੀ ਕਰਕੇ ਇਲਾਕੇ ਦਾ ਮਾਹੌਲ ਖਰਾਬ ਕਰੀਏ। ਪਰ ਇਹਨਾਂ ਵਿਅਕਤੀਆਂ ਨੇ ਕੁਝ ਸ਼ਰਾਰਤੀ ਅਨਸਰ ਬਾਹਰੋਂ ਲਿਆਂਦੇ, ਉਹ ਕਿੱਥੋਂ ਆਏ ਉਹ ਸਾਨੂੰ ਨਹੀਂ ਪਤਾ, ਉਹ ਇਹ ਜਾਣਦੇ ਨੇ। ਅਸੀਂ ਇਸ ਸਬੰਧ ਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਤੇ ਹੋ ਸਕਿਆ ਤਾਂ ਕੋਰਟ ਦਾ ਵੀ ਦਰਵਾਜ਼ਾ ਜਿਹੜਾ ਅਸੀਂ ਖੜਕਾਵਾਂਗੇ। ਪਰ ਇਹ ਜਿਹੜਾ ਮਤਲਬ ਕਿ ਇਹਨਾਂ ਨੇ ਹਾਲਾਤ ਪੈਦਾ ਕੀਤੇ ਆ ਸਾਡੇ ਜ਼ਿਲ੍ਹੇ ਦੇ ਨਾਲ ਨਾਲ ਪਿੰਡ ਫੋਲਡੀਵਾਲ ਦੇ, ਅਸੀਂ ਇਹਨਾਂ ਨੂੰ ਵੀ ਤੇ ਹੋਰ ਵੀ ਜਿਹੜੇ ਇੱਦਾਂ ਦੀ ਸ਼ਰਾਰਤ ਅਨਸਰ ਆ ਸਾਡੇ ਪਿੰਡ ਫੋਲਡੀਵਾਲ ਦੇ ਵਿੱਚ, ਜੇ ਕਿਸੇ ਨੇ ਬਾਹਰੋਂ ਆਣ ਕੇ ਦੂਸਰੇ ਏਰੀਏ ਦੇ ਵਿੱਚੋਂ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ। ਉਹਦਾ ਡਟ ਕੇ ਮਤਲਬ ਕਿ ਸਰਕਾਰ ਪ੍ਰਸ਼ਾਸਨ ਅੱਗੇ, ਮਾਨਯੋਗ ਕੋਰਟ ਅੱਗੇ ਉਹਦਾ ਦਰਵਾਜ਼ਾ ਖੜਕਾਵਾਂਗੇ, ਕਿਉਂਕਿ ਅਸੀਂ ਆਪਣੇ ਪਿੰਡ ਫੋਲਡੀਵਾਲ ਦੇ ਸ਼ਾਂਤੀ ਪ੍ਰਸਤ ਵਿਅਕਤੀ ਹਾਂ। ਮੈਂ ਧਾਰਮਿਕ ਆਗੂ ਹਾਂ, ਧਾਰਮਿਕ ਦੇ ਨਾਲ ਨਾਲ ਅਸੀਂ ਸਮਾਜਿਕ ਗਤੀਵਿਧੀਆਂ ਦੇ ਵਿੱਚ ਵੀ ਹਿੱਸਾ ਲੈਂਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਸਾਡੇ 66 ਫੁੱਟ ਰੋਡ ਤੇ ਜਿੰਨੇ ਵੀ ਅਸੀਂ ਸਾਨੂੰ ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਮੈਂ ਪਿਛਲੇ ਦਿਨਾਂ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਇੱਕ ਇਲੈਕਸ਼ਨ ਲੜੀ ਸੀ ਸਰਪੰਚੀ ਦੀ। ਸਰਪੰਚੀ ਤੋਂ ਬਾਅਦ ਅਸੀਂ ਹੁਣ ਐਤਕੀ ਮਤਲਬ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨ ਆਈਆਂ, ਅਸੀਂ ਉਹਦੇ ਵਿੱਚ ਵੀ ਆਪਣੇ ਆਜ਼ਾਦ ਉਮੀਦਵਾਰ ਜਾਂ ਆਪਣੀ ਪਾਰਟੀ ਦੇ ਉਮੀਦਵਾਰ ਜਾਂ ਮਤਲਬ ਕਿ ਉਹ ਅਸੀਂ ਉਤਾਰੇ ਤੇ ਲੋਕਾਂ ਨੇ ਇੱਕ ਮੰਗ ਰੱਖੀ ਕਿ ਅਸੀਂ ਤੁਹਾਨੂੰ ਵੋਟਾਂ ਤਾਂ ਪਾਉਣੀਆਂ, ਤੁਹਾਡੇ ਤਾਂ ਸਪੋਰਟ ਦੇ ਵਿੱਚ ਆ, ਜੇਕਰ ਤੁਸੀਂ ਜਦੋਂ ਦਿਲ ਆਵੇ ਤਾਂ ਆਹ ਜਿਹੜਾ ਪਿੰਡ ਫੋਲਡੀਵਾਲ ਦਾ ਚੌਗਿਰਦਾ ਆ, ਇਹਦਾ ਜਿਹੜਾ ਮਾਹੌਲ ਆ, ਇਹ ਸ਼ਾਂਤਮਈ ਰਹਿਣਾ ਚਾਹੀਦਾ ਆ। ਇਹ ਨਹੀਂ ਹੋਣਾ ਚਾਹੀਦਾ ਕਿ ਜਦੋਂ ਮਰਜ਼ੀ ਕੋਈ ਉੱਠੇ, ਰੋਡ ਨੂੰ ਬੰਦ ਕਰ ਦੇਵੇ, ਜੋ ਦਿਲ ਕੀਤਾ ਸਰਕਾਰ ਪ੍ਰਸ਼ਾਸਨ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਾਉਣ।
ਇਹ ਜਿਹੜੀ ਭਾਈ ਧਮਕੀ ਮਿਲੀ ਸੀ 11 ਸਕੂਲਾਂ ਨੂੰ ਮਿਲੀ ਸੀ, ਪਰ ਇਹਨਾਂ ਨੇ ਉੱਥੇ ਹੀ ਮਾਹੌਲ ਕਿਉਂ ਖਰਾਬ ਕੀਤਾ?
ਹਾਂਜੀ।
ਹੋਰ ਵੀ ਕਿਤੇ ਕਰ ਸਕਦੇ, KMV ਕਰ ਸਕਦੇ, ਆਪਣੇ ਕਨਵੈਂਟ ਸਕੂਲਾਂ ਨੂੰ ਵੀ ਧਮਕੀ ਮਿਲੀ ਸੀ, ਪਰ ਫੋਲਡੀਵਾਲ 'ਚ ਹੀ ਕਿਉਂ ਐਕਸ਼ਨ ਲਿੱਤਾ ਇਹਨਾਂ ਨੇ?
ਨਹੀਂ ਦੇਖੋ, ਅਸੀਂ ਨਹੀਂ ਨਹੀਂ, ਸਾਡਾ ਇਹਨਾਂ ਨੇ ਮਾਹੌਲ, ਸਾਡਾ ਸਕੂਲ ਦਾ ਜਿਹੜੀ ਧਮਕੀ ਮਿਲੀ ਨਾ, ਉਹ ਸ਼ਰਾਰਤੀ ਅਨਸਰਾਂ ਕਿਹਨਾਂ ਨੂੰ ਦਿੱਤੀ ਆ ਉਹਦੇ ਬਾਰੇ ਨਹੀਂ ਸਾਨੂੰ ਪਤਾ।
ਉਹ 'ਚ ਕਿਹੜਾ ਮਾਹੌਲ ਇਹਨਾਂ ਨੇ ਖਰਾਬ ਕੀਤਾ ਜਿਹੜਾ ਧਰਨਾ ਲਾ ਕੇ? ਹੂੰ ਜੀ।
ਇਹ ਸਾਨੂੰ ਪਤਾ ਕਿ ਆਪਣੇ ਕਨਵੈਂਟ ਸਕੂਲਾਂ ਨੂੰ ਧਮਕੀਆਂ ਮਿਲੀਆਂ ਆ।
ਅੱਜ 2 ਦਿਨ ਪਹਿਲਾਂ ਅੰਮ੍ਰਿਤਸਰ ਵੀ ਮਿਲੀ ਸੀ ਧਮਕੀ।
ਪਰ ਅਸੀਂ, ਹਾਂਜੀ, ਪਰ ਅਸੀਂ ਉਹਦੇ ਵਿੱਚ ਇਹ ਸਾਡਾ ਜਿਹੜਾ ਇਹ ਅਨੰਤਾ ਜਿਹੜੀ ਫਰਮ ਆ, ਇਹ ਕਲੋਨਾਈਜ਼ਰ ਜਿਹੜੀ ਕੰਪਨੀ ਆ ਜਾਂ ਫਰਮ ਆ, ਇਹ ਬਲਾਸਟ ਨਾਲ ਸੰਬੰਧਿਤ ਨਹੀਂ ਗੀ, ਨਾ ਇਹਨਾਂ ਦਾ ਬਲਾਸਟ ਨਾਲ ਕੋਈ ਲੈਣਾ ਦੇਣਾ।
ਹਾਂਜੀ, ਹਾਂਜੀ, ਓਕੇ,
ਇਹਨਾਂ ਦਾ ਲੈਣਾ ਦੇਣਾ ਆ ਆਪਸ ਵਿੱਚ ਹੀ ਇਹਨਾਂ ਦੀ ਤਕਰਾਰ।
ਓਕੇ।
ਜਿਹੜੀਆਂ ਫਰਮਾਂ ਆਉਂਦੀਆਂ ਇਹਨਾਂ ਦੀ ਕਿਸੇ ਨਾ ਕਿਸੇ ਨੇ ਇੱਕ ਦੂਜੇ ਨਾਲ ਲਾਗ ਡਾਟ ਹੁੰਦੀ ਆ।
ਹੂੰ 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 ਹੂੰ
ਹੁਣ ਇਹਦੀ ਕਿਹਨੇ ਦਾ ਲਾਗ ਡਾਟ ਆ, ਉਹਦੇ ਨਾਲ ਇਹ ਆਪਣਾ ਕਾਨੂੰਨੀ ਫਾਈਟ ਕਰਨ, ਕਿਤੇ ਸਾਂਝੀ ਥਾਂ ਤੇ ਬੰਦੇ ਬਹਾਲ ਕੇ ਆਪਣਾ ਕੰਪਰੋਮਾਈਜ਼ ਕਰਨ, ਆਪਣਾ ਮਸਲਾ ਹੱਲ ਕਰਨ।
ਹੁਣ ਤੁਹਾਨੂੰ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਜਿਹੜੇ ਸ਼ਰਾਰਤੀ ਅਨਸਰ ਸਾਡੇ ਪਿੰਡ ਫੋਲਡੀਵਾਲ ਦੇ ਚੌਗਿਰਦੇ ਦੀ, ਸਾਡੇ ਪਿੰਡ ਫੋਲਡੀਵਾਲ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਇਦਾਂ ਦੀ ਵਾਰਦਾਤਾਂ ਜਾਂ ਧਰਨੇ ਪ੍ਰਦਰਸ਼ਨ ਬਾਹਰੋਂ ਆਣ ਕੇ ਕਰਨਗੇ ਤੇ ਅਸੀਂ ਆਪਣੀ ਜੈ ਵਾਲਮੀਕ ਮਜ਼੍ਹਬੀ ਸਿੱਖ ਸੰਸਥਾ ਰਜਿਸਟਰ ਪੰਜਾਬ ਵੱਲੋਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਤੇ ਸਰਕਾਰ ਪ੍ਰਸ਼ਾਸਨ ਅੱਗੋਂ ਮੰਗ ਕਰਾਂਗੇ ਕਿ ਇਹੋ ਜਿਹੇ ਸ਼ਰਾਰਤੀ ਵਿਅਕਤੀਆਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ।